ਆ ਨੈੱਟ ਤੋਂ ਸਪੈਸ਼ਲ YouTube ਤੋਂ ਦੇਖ ਕੇ ਇੱਥੇ ਆਏ ਹਾਂ ਅਸੀਂ ਆ ਖਾਣੇ ਦਾ। ਕੁਲਫੀ ਰਬੜੀ ਫਲੂਦਾ, ਕੁਲਫੀ ਰਬੜੀ ਸਪੈਸ਼ਲ, ਸਪੈਸ਼ਲ ਆਇਆ ਅਸੀਂ ਇੱਥੇ। ਲੋਕ ਪ੍ਰਕਾਸ਼ ਲੋਕ ਦੀ। ਆਹ ਹੁੰਦੇ ਰਬੜੀ, ਰਬੜੀ ਫਲੂਦਾ। ਇਹ ਆਪਣੇ ਕੀ ਹੁੰਦਾ, ਹਾਂ, ਕੁਲਫੀ, ਖੋਏ ਵਾਲੀ ਕੁਲਫੀ ਜਿਹੜੀ ਕੁੱਕੀ ਵਾਲੀ ਹੁੰਦੀ ਹੈ, ਡੱਕਾ ਜਿਹਾ ਪਾ ਕੇ ਕੱਢ ਦਿੰਦੇ ਨੇ ਉਹ। ਤੇ ਆਹ ਮੈਨੂੰ ਯਾਦ ਨਹੀਂ ਆ ਰਿਹਾ, ਹਾਂ ਫਲੂਦਾ ਕਿਹੜਾ ਹੁੰਦਾ, ਮੈਨੂੰ ਸਵਾਦ ਜਿਹਾ ਦੇਖਿਆ ਤਾਂ ਹੋਇਆ ਘਰ 'ਚ, ਯਾਦ ਨਹੀਂ ਆ ਰਿਹਾ ਵੀ ਕੀ ਚੀਜ਼ ਆ ਇਹ। ਹੁਣ ਜਦੋਂ ਯਾਦ ਆਉਣਾ ਫਿਰ ਪਤਾ ਨਹੀਂ ਲੱਗਣਾ ਹੈਗਾ। ਨਾ ਬਸ ਇੰਨੀ ਕੁਲਫੀ ਦੇ ਉੱਤੇ ਆ ਪਾ ਦਿੰਦੇ। ਦੇਸ਼ਾਂ ਵਿਦੇਸ਼ਾਂ 'ਚ ਮਸ਼ਹੂਰ ਪੰਜਾਬੀ ਲੱਸੀ ਵਾਲਾ। ਲੱਸੀ, ਗੁਲਾਬ ਜਾਮਣਾ, ਚਾਕੂ ਵਰਗੇ ਸਮੋਸੇ ਨੇ ਤੇ ਢਿੱਡ 'ਚ ਮਾਰ ਦੋ ਬੰਦਾ ਮਰ ਜਾਊ, ਜਿਵੇਂ ਭੋਜਪੁਰੀ ਫਿਲਮਾਂ ਵਾਲੇ। ਆਹ ਸਮੋਸੇ, ਚਾਟੀ ਦੀ ਲੱਸੀ ਆ ਮਿੱਟੀ ਦੇ ਭਾਂਡੇ 'ਚ, ਕਚੌਰੀ ਆ। ਉਹ ਕਹਿੰਦੇ ਨੇ ਚਾਕੂ ਵਰਗੇ ਸਮੋਸੇ ਨੇ। ਆ ਦੇ ਆ ਚਾਕੂ ਆ, ਢਿੱਡ 'ਚ ਮਾਰੋ, ਢਿੱਡ ਪਾੜ ਦੋ, ਬੰਦਾ ਮਾਰ ਦੂ ਇਹ। ਭੋਜਪੁਰੀ ਫਿਲਮਾਂ ਸਮੋਸੇ ਨੇ ਇਹ।